ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੁਣ ਚੰਡੀਗੜ੍ਹ ਤੋਂ ਸਾਡੀ ਵਾਪਸੀ ਹੈ ਤੇ ਅਸੀਂ ਤਿਆਰ ਹੋ ਰਹੇ ਹਾਂ। ਦਿਲ ਤਾਂ ਨਹੀਂ ਕਰਦਾ ਜਾਣ, ਪਰ ਕੀ ਕਰੀਏ, ਜਿਹਨੂੰ ਚੰਡੀਗੜ੍ਹ ਦਾ ਚਸਕਾ ਪੈ ਜਾਂਦਾ ਉਹ ਜਾਂਦਾ ਨਹੀਂ ਯਾਰ।
ਨੀਟੂ ਦੇ।
ਹੈਲੋ।
ਠੀਕ ਹੈ ਜੀ, ਚੱਲਦੇ ਹਾਂ ਹੁਣ। ਤੁਸੀਂ ਵੀ ਸਾਡੇ ਕੋਲ ਆਇਓ, ਠੀਕ ਹੈ?
ਓਕੇ ਓਕੇ ਜੀ।
ਹਾਂਜੀ, ਨਾਲ ਸਹਿਜ ਭਾਜੀ ਵੀ ਆਵੇ, ਬੱਚਿਆਂ ਦਾ ਸਹਿਜ ਭਾਜੀ।
ਬੱਚੇ ਦਾ।
ਦੇਖੋ ਜੀ ਬ੍ਰਿਜ ਕਿੰਨਾ ਵਧੀਆ, ਏਦਾਂ ਲੱਗਦਾ ਕਿ ਤਾਂ ਅਮਰੀਕਾ ਘੁੰਮ ਰਹੇ ਹਾਂ, ਹੈ ਕਿ ਨਹੀਂ?
ਡਿਜ਼ਾਈਨਰ ਹੀ ਹੈ।
ਡਿਜ਼ਾਈਨ।
ਆ ਗਿਆ ਜੀ। ਇੱਥੋਂ ਖੱਬੇ ਹੱਥ ਨੂੰ ਅਸੀਂ ਅ, ਜਾਣਾ ਜੀ ਆਪਣਾ ਜਲੰਧਰ ਸਾਈਡ, ਤੇ ਸਾਹਮਣੇ ਹੈਗਾ ਵਾ
ਇਹ ਰੂਪ ਰੂਪਨਗਰ।
ਰੂਪਨਗਰ, ਜਿੱਧਰ ਕਿ ਅ, ਅਨੰਦਪੁਰ ਸਾਹਿਬ ਨੂੰ ਸੜਕ ਜਾਂਦੀ ਹੈ ਅਤੇ ਗੁਰਦੁਆਰਾ ਟਿੱਬੀ ਸਾਹਿਬ, ਜਿੱਥੇ ਦਸਵੇਂ ਪਾਤਸ਼ਾਹ ਜੀ ਨੇ ਸਟੇ ਕੀਤੀ ਸੀ, ਰੁਕੇ ਸੀ।
ਆਪਾਂ ਇੱਧਰ ਨੂੰ ਜਾਣਾ, ਆਪਾਂ ਜਲੰਧਰ।
ਇਹ ਹੁਣ ਜਲੰਧਰ ਸਾਈਡ ਹੈ ਤੇ ਆਪਾਂ ਹੁਣ ਇੱਧਰ ਨੂੰ ਮੁੜ। ਅਸੀਂ ਦੋ ਫਲਾਵਰ ਪੋਟ ਲਏ ਨੇ ਰਾਹ ਦੇ ਵਿੱਚੋਂ ਤੇ ਬਹੁਤ ਵਧੀਆ, ਜਿਨ੍ਹਾਂ ਦੀ ਕੋਸਟ ਸਾਨੂੰ ਪਈ ਆ ਪੰਜ ਸੌ ਰੁਪਈਆ, ਇੱਕ ਇਹ ਤੇ ਇੱਕ ਆਹ ਵਾਲਾ।
ਠੀਕ ਠੀਕ ਆ, ਲੋਹੜੀ ਤੋਂ ਪਹਿਲਾਂ।
ਇਹ ਵਾਲੀ ਨਰਸਰੀ ਇੱਥੋਂ ਲਏ ਅਸੀਂ।
ਠੀਕ ਆ, ਕੋਈ ਨਹੀਂ, ਆ ਆਈ ਨਹੀਂ ਆਇਓ ਘਰ ਹੀ ਆਪਾਂ।
ਇਹ ਵਾਲੀ ਨਰਸਰੀ ਹੈ ਜੀ,
ਆਈ ਨੂਰ ਨਵੀਂ।
ਇਹਨਾਂ ਦੇ ਲੂਣਦਾਨੀਆਂ। ਇਹ ਹੋਰ ਕੀ ਸਰ ਰੋਟੀ ਵਾਲਾ। ਇਧਰੋਂ ਇਹ ਚੀਜ਼ ਹੈ ਕਿ ਇਹ ਮਤਲਬ ਕਿ ਜਿਹੜਾ ਇਹ ਰੋਡ ਹੈ ਨਾ, ਇਹ ਜਲੰਧਰ ਰੋਡ ਹੈ। ਜਦੋਂ ਅਸੀਂ ਕੱਟ ਕਰ ਜਾਂਦੇ ਹਾਂ ਟੀ ਜੰਕਸ਼ਨ ਤੋਂ, ਮਤਲਬ ਜੋ ਵੀ ਚੀਜ਼ ਤੁਸੀਂ ਲੈਣੀ ਹੈ ਰਿਆਇਤ ਮਿਲ ਜਾਂਦੀ ਹੈ, ਜ਼ਿਆਦਾ ਮਹਿੰਗੀ ਨਹੀਂ ਮਿਲਦੀ। ਮਤਲਬ ਪੰਜ ਸੌ ਰੁਪਏ ਦੇ ਕਿਹੜੇ ਕਿਹੜੇ ਵੱਡੇ ਦੋ ਪੋਟ ਮਿਲ ਗਏ, ਦੇਖ ਲਓ, ਫਲਾਵਰ ਪੋਟ।
ਚਲੋ ਜੀ, ਹੁਣ ਘਰ ਵਾਪਸੀ। ਹੁਣ ਘਰ ਦਿਖਣ ਲੱਗ ਪਿਆ ਮੈਨੂੰ ਘੁੰਮ ਫਿਰ ਕੇ, ਹੁਣ ਮੈਨੂੰ ਘਰ ਦਿਖਣ ਲੱਗ ਪਿਆ। ਹੁਣ ਘਰ ਜਾ ਕੇ ਉਹੀ ਕੰਮ, ਡਿਊਟੀ, ਫਿਰ ਝਾੜੂ ਪੋਚਾ ਕੰਮ।
ਕੀ ਕਰਨਾ,
ਠੰਡ 'ਚ ਇੰਜੋਏ ਕਰ ਆਏ ਆ। ਠੰਡ 'ਚ ਪਰ ਘੁੰਮਣਾ ਨਹੀਂ, ਪਰ ਬਹੁਤ ਘੁੰਮ ਲਏ।
ਆਪਾਂ ਬਹੁਤ ਘੁੰਮੇ ਆ ਨਾ।
ਹੁਣ ਕੱਢਾਂਗੇ ਟੂਰ ਬਾਅਦ ਚ ਮਾਰਚ ਅਪ੍ਰੈਲ 'ਚ।
ਸਤਲੁਜ ਨਦੀ ਆ ਗਈ ਹੈ,
ਸਤਲੁਜ ਦਰਿਆ,
ਜਿਹੜੀ ਕਿ ਗੁਰਦੁਆਰਾ ਸਾਹਿਬ, ਗੁਰਦੁਆਰਾ ਟਿੱਬੀ ਸਾਹਿਬ ਦੇ ਲਾਗੇ ਹੋ ਕੇ ਆਉਂਦੀ ਹੈ ਨਾ।
ਆ ਇੱਧਰ ਆਪਾਂ ਟਿੱਬੀ ਸਾਹਿਬ ਦੇ ਦਰਸ਼ਨ ਕਰਕੇ ਆਏ ਸੀ, ਇਹ ਵਾਲੀ ਸਾਈਡ ਤੇ। ਇਹ ਇੱਧਰ ਪਹਾੜ।
ਇਹ ਰੋਪੜ ਦੇ ਪਹਾੜ ਹੈ, ਮਾਊਂਟ।
ਬਹੁਤ ਵਧੀਆ ਆਂਦੀ ਡਰਾਈਵਿੰਗ,
ਮਜ਼ਾ ਤਾਂ ਬਹੁਤ ਆਉਂਦਾ ਇਹ ਟਰੈਵਲਿੰਗ ਕਰਨ ਦਾ। ਉਹ ਦਿਖਾਓ ਉਧਰ।
ਮਜ਼ਾ ਆਂਦਾ ਇੱਥੇ।
ਆਣਾ ਪਾਂਡਾ ਕਿਹੜਾ ਹੁੰਦਾ? ਪਾਂਡਾ ਆ ਨਿੱਕੇ ਨਿੱਕੇ ਟੋਏ। ਇਹਨਾਂ ਦਾ ਹੁਣ ਰੇਟ ਪੁੱਛਦੇ ਆ ਕੀ ਆ, ਇਹ ਦੇਖਾਂਗੇ ਕਿੱਦਾਂ ਲਮਕਾਏ, ਫਾਂਸੀ ਦਿੱਤੀ ਇਹਨਾਂ ਨੂੰ।
ਕਿੰਨਾ ਸੋਹਣਾ, ਮਹਿੰਗਾ ਬਹੁਤ ਹੋਣਾ, ਵੇਖਿਓ ਵੱਡਾ।
ਹੈਂ, ਰੇਟ ਬਹੁਤ ਦੱਸ ਰਿਹਾ, ਸਾਢੇ ਚਾਰ ਸੌ ਰੁਪਈਆ।
ਵੀ ਤੇ ਹੁਣ ਪੀਵਾਂਗੇ ਚਾਹ।
ਹੁਣ ਦਸ ਪੰਦਰਾਂ ਮਿੰਟ ਵਾਸਤੇ ਏ ਵਨ ਢਾਬਾ ਤੇ ਰੁਕੇ ਆ ਜੀ, ਚਾਹ ਪੀ ਲਈਏ, ਬ੍ਰੇਕ ਕਰ ਲਈਏ, ਟਾਈਮ ਬਹੁਤ ਜ਼ਿਆਦਾ ਹੋ ਗਿਆ।
ਬ੍ਰੇਕ ਬ੍ਰੇਕ ਇਹ ਇਹ ਵਨ ਢਾਬਾ, ਇੱਥੇ ਚਾਹ ਪਾਣੀ ਪੀ ਕੇ ਰਿਲੈਕਸ ਹੋ ਕੇ ਫਿਰ
ਇਹ ਤੀਜਾ ਟੋਲ ਪਲਾਜ਼ਾ ਵਾ ਜਿਹੜਾ ਮੋਹਾਲੀ ਤੋਂ ਜਲੰਧਰ ਰੋਡ, ਉਸ ਤੋਂ ਅੱਗੇ ਹੈ ਜੀ। ਇੱਥੋਂ ਕੁਛ ਚਾਹ ਦੇ ਨਾਲ ਬਸ ਆਪਾਂ ਅੰਕਲ ਚਿਪਸ ਲਏ ਐਂਡ ਕੁਰਕੁਰੇ ਤੇ ਚਾਰ ਚਾਹ ਦੀ ਡਿਮਾਂਡ ਦਿੱਤੀ ਹੈ, ਬਸ ਹੋਰ ਕੁਛ ਨਹੀਂ। ਮਿਲਣਾ ਵੀ ਅਸੀਂ ਹੁਣ ਏ ਵਨ ਢਾਬੇ ਤੋਂ ਖਾ ਪੀ ਲਿਆ ਜੀ, ਪੀਤੀ ਚਾਹ ਵਾ ਤੇ ਖਾਧਾ ਬਸ ਉਹ ਨਿਆਣਿਆਂ ਨੇ ਜੀ। ਚਾਹ ਪੀ ਕੇ ਥੋੜ੍ਹੇ ਰੈਡੀ ਹੋਏ ਆ ਕਿਉਂਕਿ ਇਹ ਸਫ਼ਰ ਹੈਗਾ ਦੋ ਕੁ ਘੰਟੇ ਦਾ, ਤੇ ਹੁਣ ਚੱਲਦੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ, ਕਿੱਥੋਂ ਆਏ ਹੋ?
ਮੈਂ ਫਤਿਹਗੜ੍ਹ ਫਤਿਹਗੜ੍ਹ ਸਾਹਿਬ ਤੋਂ ਹੁੰਦਾ, ਅੱਗੋਂ ਹਾਂਜੀ, ਚਮਕੌਰ ਸਾਹਿਬ ਤੋਂ ਹੁੰਦਿਆਂ ਫਿਰ ਆਪਣਾ ਇਹ ਜਿੱਥੇ ਵਿਛੋੜਾ।
ਅੱਛਾ, ਦਿੱਲੀੋਂ ਚੱਲੇ ਹੋ? ਦਿੱਲੀੋਂ ਫਤਿਹਗੜ੍ਹ ਸਾਹਿਬ,
ਹਾਂਜੀ, ਫਤਿਹਗੜ੍ਹ ਸਾਹਿਬ ਤੋਂ ਮੁੜ ਕੇ ਚੱਲੇ ਆ ਜੀ ਚਮਕੌਰ ਸਾਹਿਬ।
ਚਮਕੌਰ ਸਾਹਿਬ,
ਹਾਂਜੀ, ਚਮਕੌਰ ਸਾਹਿਬ ਤੋਂ ਫਿਰ ਜੀ ਚ- ਚਾਲੇ ਪਾਏ ਆਪਾਂ ਇਹ ਪਰਿਵਾਰ ਵਿਛੋੜਾ ਸਾਹਿਬ।
ਪਰਿਵਾਰ ਵਿਛੋੜਾ ਸਾਹਿਬ।
ਉੱਥੋਂ ਫਿਰ ਅੱਗੇ ਚਾਲੇ ਪਾਏ ਆ ਜੀ ਆਪਣਾ ਅਨੰਦਪੁਰ ਸਾਹਿਬ ਨੂੰ।
ਅੱਛਾ, ਅਨੰਦਪੁਰ ਸਾਹਿਬ ਤੋਂ ਹੁਣ
ਅਨੰਦਪੁਰ ਸਾਹਿਬ ਤੋਂ ਅੱਗੇ ਹੁਣ ਸਿੱਧੇ
ਹੁਣ ਕਿੱਥੇ ਆ ਰਹੇ?
ਹਾਂਜੀ, ਦਰਬਾਰ ਸਾਹਿਬ ਚੱਲੇ ਹਾਂ।
ਹਰਿਮੰਦਰ ਸਾਹਿਬ।
ਹਾਂਜੀ,
ਉਹ ਗੁੱਡ, ਵਾਹਿਗੁਰੂ ਜੀ, ਬੜੀ ਸੇਵਾ ਜੀ। ਕੀ ਮਤਲਬ ਤੁਹਾਡਾ ਕੀ ਇੱਛਾ ਕੀ ਹੈ ਜੀ?
ਹੁਣ ਸਭ ਮੈਂ ਤਾਂ ਇੱਛਾ ਕੋਈ ਨਹੀਂ ਜੀ।
ਬਸ ਯਾਤਰਾ ਕਰਨੀ ਹੈ ਤੁਰ ਕੇ।
ਹਾਂਜੀ,
ਵਾਹਿਗੁਰੂ ਚੜ੍ਹਦੀ ਕਲਾ ਕਰੇ ਮਾਲਕ ਤੁਹਾਨੂੰ ਲੰਮੀਆਂ ਤਰੱਕੀ।
ਤੇ ਮੈਂ ਕਿਹਾ ਅੰਗ ਅੰਗ ਪੈਰ ਚੱਲਦੇ ਚੱਲਾਂਗੇ ਜੀ ਜ਼ਰੂਰ।
ਅੱਛਾ ਅੱਛਾ ਜੀ,
ਅੱਗੇ ਆਈਦਾ ਹਰ ਸਾਲ ਫਤਿਹਗੜ੍ਹ ਸਾਹਿਬ ਤੱਕ।
ਅੱਛਾ ਜੀ।
ਹਾਂਜੀ, ਮੈਂ ਜੀ ਪੰਜਾਬ ਤੋਂ ਰਹਿਣ ਵਾਲਾ ਜੀ।
ਤੇ ਤੁਸੀਂ ਕਿੱਥੋਂ ਤੋਂ ਰਹਿਣ ਵਾਲੇ? ਪੰਜਾਬ ਤੋਂ ਕਿੱਥੋਂ?
ਅਜਨਾਲੇ ਲਾਗੇ ਪਿੰਡ ਹੈ ਆਪਣਾ ਜਗਦੇਵ ਖੁਰਦ।
ਅਜਨਾਲੇ ਲਾਗਿਓਂ।
ਹਾਂਜੀ, ਉਹਦਾ ਜੱਦੀ ਪਿੰਡ ਆਪਣਾ ਹੈਗਾ ਗੁਰਦਾਸਪੁਰ ਜੀ। ਮੇਰੇ ਸੌ ਹਾਂਜੀ, ਮੇਰਾ ਪਿੰਡ ਉਹਦਾ ਮਾਲੇਵਾਲ ਹੈ ਜੀ।
ਜੱਦੀ ਪਿੰਡ ਗੁਰਦਾਸਪੁਰ ਹੈ? ਅਸੀਂ ਵੀ ਗੁਰਦਾਸਪੁਰ ਤੋਂ ਹੀ ਹਾਂ। ਸਾਡਾ ਸ਼੍ਰੀ ਹਰਗੋਬਿੰਦਪੁਰ।
ਹਾਂਜੀ, ਤੇ ਮੇਰੇ ਸਹੁਰੇ ਮੈਂ ਉੱਥੇ ਲਾਗੇ, ਉੱਥੇ ਹੀ ਘਰ ਹੈ ਸਾਡੇ ਪਰਿਵਾਰ, ਉੱਥੇ ਪਰਿਵਾਰ ਸਾਡਾ।
ਹਾਂਜੀ। ਅੱਛਾ ਅੱਛਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਲੋ ਸੋ ਵਾਹਿਗੁਰੂ ਜੀ ਕੀ ਫਤਿਹ। ਨੇ ਬਾਪੂ ਜੀ ਜਾ ਰਹੇ ਨੇ, ਦੇਖੋ ਸੇਵਾ।
ਇਹ ਆ ਗਿਆ ਜੀ ਟੀ ਜੰਕਸ਼ਨ। ਇਹ ਸਾਡੇ ਖੱਬੇ ਹੱਥ ਨੂੰ ਹੈ ਫਗਵਾੜਾ ਤੇ ਸੱਜੇ ਹੱਥ ਹੈ ਜਲੰਧਰ।
ਜਲੰਧਰ।
ਇਹ ਫਲਾਈਓਵਰ ਤੋਂ ਅਸੀਂ ਥੱਲਿਓਂ ਦੀ ਸੱਜੇ ਹੱਥ ਨੂੰ ਹੋਵਾਂਗੇ। ਇਹ ਆਪਾਂ ਜਲੰਧਰ ਨੂੰ ਮੁੜ ਗਏ। ਇੱਥੋਂ ਜਲੰਧਰ ਹੈਗਾ ਜੀ ਕੋਈ ਤੇਰਾਂ ਚੌਦਾਂ ਚੌਦਾਂ ਕਿਲੋਮੀਟਰ ਦੂਰ ਫਗਵਾੜੇ ਤੋਂ। ਇਹ ਹੈ ਜੀ ਜਲੰਧਰ ਪਠਾਨਕੋਟ ਬਾਈਪਾਸ। ਇਹ ਹੈਗਾ ਜੀ ਡੀ ਮਾਰਟ। ਅਸੀਂ ਥੋੜ੍ਹੇ ਟਾਈਮ ਵਾਸਤੇ ਇੱਥੇ ਰੁਕੇ ਆ, ਘਰ ਦੇ ਕਹਿੰਦੇ ਥੋੜ੍ਹਾ ਸਮਾਨ ਲੈਣਾ। ਮੈਂ ਕਿਹਾ ਚੱਲ ਸਮਾਨ ਲੈ ਕੇ ਤੇ ਫਿਰ ਚੱਲਦੇ ਇੱਥੋਂ। ਕਾਫੀ ਵੱਡਾ ਵਾ ਵੈਸੇ ਤਾਂ, ਜੋ ਮਰਜ਼ੀ ਤੁਸੀਂ ਸਮਾਨ ਖਰੀਦੋ ਅੰਦਰੋਂ, ਤੁਹਾਨੂੰ ਦਿਖਾਵਾਂਗੇ ਅੰਦਰ ਵੀ। ਜੀ ਐਂਟਰੀ ਤੇ ਚੈੱਕਅਪ ਹੋ ਕੇ ਬੰਦਾ ਫਿਰ ਅੰਦਰ ਜਾਂਦਾ ਸਾਰਾ। ਇਹ ਹੈਗਾ ਡੀ ਮਾਰਟ, ਜੋ ਮਰਜ਼ੀ ਸਮਾਨ ਖਰੀਦੋ, ਡਿਸਕਾਊਂਟ। ਗੁੜ ਦੀ ਦੀ ਭੇਲੀ, ਹਰ ਇੱਕ ਚੀਜ਼, ਜੋ ਵੀ ਚੀਜ਼ ਤੁਸੀਂ ਲੈਣੀ ਹੈ ਨਾ, ਸਾਰੀ ਚੀਜ਼ਾਂ ਡਿਸਕਾਊਂਟ ਤੇ ਹੀ ਹੈ। ਇਹ ਬਦਾਮ, ਜੋ ਵੀ ਅਖਰੋਟ ਵਗੈਰਾ ਲੈਣੇ ਹੋਣ ਤਾਂ। ਇਹ ਅਸੀਂ ਲਏ ਆ ਜੀ ਇੱਕ ਕਿਲੋ ਬਦਾਮ। ਇਹ ਦੇਖੋ ਡੀ ਮਾਰਟ ਸਵਾਦ। ਇਹ ਤੇ ਬਹੁਤ ਜ਼ਿਆਦਾ ਇੱਥੇ ਤੇ ਘੁੰਮ ਘੁੰਮ ਕੇ ਬੰਦੇ ਨੂੰ ਦੋ ਘੰਟੇ ਚਾਹੀਦੇ ਘੁੰਮਣ ਵਾਸਤੇ ਇੱਥੇ। ਲਾਹੌਰੀ ਜੀਰਾ ਸੋਡਾ, ਟੌਫੀਆਂ ਦਾ ਪੈਕਟ ਵੀ ਲਿਆ ਘਰ ਦੇ। ਇਹ ਦਲੀਆ ਵਾ, ਤੁਸੀਂ ਆਪਣੇ ਆਪ ਹੀ ਇੱਥੇ ਕਾਊਂਟਰ ਤੇ ਜੋਖੋ ਇਹਨੂੰ। ਇਹ ਪੋਲੀਥੀਨ ਪਏ ਹੋਏ ਨੇ। ਦਲੀਆ ਇਕਤਾਲੀ, ਸਾਢੇ ਇਕਤਾਲੀ ਰੁਪਈਏ। ਮੈਦਾ, ਬੇਸਣ, ਕਣਕ ਦਾ ਆਟਾ, ਦਾਲਾਂ ਦਾ ਕਾਊਂਟਰ ਹੈ ਇੱਧਰ।
ਆਟੇ ਵਾਲਾ ਕਾਊਂਟਰ ਹੈ, ਚੌਲ, ਆਟਾ। ਬੱਚਿਆਂ ਦੀ ਸਟੇਸ਼ਨਰੀ ਹੈ। ਇੱਥੋਂ ਕੁਛ ਵੀ ਤੁਸੀਂ ਸਮਾਨ, ਪੈਨ, ਪੈਨਸਲ, ਕਾਪੀਸ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ, ਡਿਸਕਾਊਂਟ 'ਚ ਹੈ। ਇਹ ਫਾਈਲ ਕਵਰ ਹੈ, ਇਹ ਸੀਜ਼ਰ, ਕੈਂਚੀਆਂ, ਪੱਗ ਪਿੰਨਾਂ, ਇਹ safety pin,
This is very ਇਹਦੇ ਨਾਲ ਸਾਰਾ ਕੁਝ ਹੁੱਕਾਂ।
ਸਾਰਾ ਕੁਛ ਕੰਬੋ ਕੰਬੋ ਹੀ ਹੈ, ਪਰ ਹੈ ਡਿਸਕਾਊਂਟ 'ਚ ਹੈ। ਇਹ ਲੌਕ ਹੈ।
ਚਲੋ,
ਸਟੀਲ ਦੀਆਂ ਛੇ ਬਾਲ ਲਈਆਂ ਹੋਈਆਂ ਉਣਾਨਵੇਂ ਰੁਪੀਸ ਦੀ, ਪਰ ਇਹਦੀ ਜਿਹੜੀ ਕੁਆਲਿਟੀ ਬਹੁਤ ਹੈਵੀ ਹੈ।
ਕੁਆਲਿਟੀ ਬਹੁਤ ਵਧੀਆ, ਕਿਉਂਕਿ ਸਟੀਲ ਦੇ ਬਰਤਨ ਗਰਮ ਨੇ।
ਆ ਦੇਖੋ, ਜਿੰਨਾ ਮਰਜ਼ੀ ਜ਼ੋਰ ਨਾਲ ਦੱਬੋ, ਦੱਬਦੀ ਨਹੀਂ। ਪਿੱਤਲ ਦੀਆਂ ਥਾਲੀਆਂ ਛੇ
ਇੱਕ ਜਿਹੜੀ
ਚਾਰ ਸੌ ਰੁਪਏ ਦੀ ਦਾ ਸਮਾਨ ਆ, ਪਰ ਇੱਕ ਚੀਜ਼ ਹੈ, ਕੁਆਲਿਟੀ ਬਹੁਤ ਵਧੀਆ, ਕੁਆਲਿਟੀ ਬਹੁਤ ਜ਼ਿਆਦਾ ਵਧੀਆ।
ਪੇ। ਚਲੋ
ਸਾਰਾ ਡੱਬੇ ਡੁੱਬੇ ਦੇਖੋ,
ਟਿਫਨ ਲੈ ਲਓ ਨਾ, ਪਹਿਲੇ ਟਿਫਨ ਲੈ ਲਓ, ਪਰ ਇਹ ਹੋਟ ਨਹੀਂ ਹੈਗੀ।
ਕਰੈਕਰੀ ਸੈਕਸ਼ਨ,
ਆਹ ਦੇਖਿਓ।
ਸਮਾਨ ਖਰੀਦ ਰਹੇ ਵਾ, ਕੱਪ, ਸਾਬਣ, ਇਹ ਬੋਲ ਵਗੈਰਾ ਆਪਾਂ ਲਏ ਹੋਏ ਨੇ।
ਹਾਂ ਹਾਂ ਬਈ।
ਇਹ ਜੀਨਸ ਦਾ ਸੈਕਸ਼ਨ।
ਹੁਣ ਕਾਫੀ ਟਾਈਮ, ਘੰਟਾ ਡੇਢ ਘੰਟਾ ਲੱਗਣ ਤੋਂ ਬਾਅਦ ਅਸੀਂ ਨਿਕਲ ਚੁੱਕੇ ਹਾਂ। ਅਸੀਂ ਹੁਣ ਵਾਪਸ ਹੋਣ ਰਹੇ, ਡੀ ਮਾਰਟ ਤੋਂ ਨਿਕਲ ਰਹੇ। ਲੇਟ ਹੋ ਜਾਣਾ ਵਾ ਘਰ ਪਹੁੰਚਦੇ ਪਹੁੰਚਦੇ।
ਤੁਸੀਂ ਸਾਨੂੰ ਕਿਹਾ ਸੀਗਾ ਦੋ ਘੰਟੇ ਲੱਗੂ, ਦੋ ਘੰਟੇ, ਇੱਕ ਘੰਟਾ ਲੱਗੂਗਾ।
ਦੋ ਘੰਟੇ ਲੱਗੂ, ਇੱਕ ਘੰਟਾ। ਥੱਕ ਗਏ ਬੱਚੋ?
ਹਾਂ, ਸਾਨੂੰ ਘਰ ਲੈ ਜਾਓ।
ਮਹਿਕ ਤੇ ਗਈ।
ਉਹ ਸਪਲਾਈ ਬਣਾ ਨੀ ਇੱਧਰ ਕੱਲੀ ਕੱਲੀ ਡੱਫੀ ਇਹਨੂੰ। ਸਾਰਾ ਪੀ ਲੈਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅਸੀਂ ਹੁਣ ਘਰ ਪਹੁੰਚ ਚੁੱਕੇ ਹਾਂ ਜੀ, ਤੇ ਰਸਤੇ ਵਿੱਚ ਡੀ ਮਾਰਟ ਦੇ ਵਿੱਚ ਜ਼ਿਆਦਾ ਟਾਈਮ ਲੱਗ ਗਿਆ ਥੋੜ੍ਹਾ, ਕਿਉਂਕਿ ਉੱਥੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ, ਦੋ ਘੰਟੇ ਤਕਰੀਬਨ ਲੱਗ ਜਾਂਦੇ ਨੇ। ਤੇ ਚਲੋ, ਇਹ ਵਲੌਗ ਅਸੀਂ ਪਾਵਾਂਗੇ, ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।